ਸਾਥੀ ਆਏ ਹੋ, ਮੀਡੀਆ ਵਾਲੇ, ਪ੍ਰੈਸ ਵਾਲੇ, ਕਿ ਤੁਸੀਂ ਮੇਰੇ ਛੋਟੇ ਜਿਹੇ ਸੱਦੇ ਤੇ ਤੁਸੀਂ ਆਏ ਹੋ ਤਾਂ ਤੁਹਾਡਾ ਬਹੁਤ ਬਹੁਤ thanks ਹੈ। ਮੈਂ ਮਿਲਣਾ ਤੇ ਪਹਿਲਾਂ ਹੀ ਸੀ, ਪਹਿਲਾਂ ਮੇਰੀ ਗੱਲ ਚੱਲਦੀ ਸੀ ਕਿ ਮੈਂ ਆਪਾਂ ਬੈਠਾਂਗੇ, ਲੇਕਿਨ ਕੁਦਰਤੀ ਇੱਕ ਆਫਤ ਆ ਗਈ, ਫਲੱਡ ਆ ਗਿਆ, ਬਾੜ੍ਹ ਆ ਗਈ, ਜਿਹਦਾ ਕਰਕੇ ਮੈਂ ਔਰ ਮੇਰੇ ਸਾਥੀਆਂ ਨੇ ਅਸੀਂ ਇਹਨੂੰ ਰੋਕ ਲਿਆ। ਅੱਜ ਤੁਹਾਡੇ ਨਾਲ ਰੂਬਰੂ, ਤੁਹਾਡੇ ਨਾਲ ਆਹਮਣੇ ਸਾਹਮਣੇ ਹੋਏ ਹਾਂ। ਔਰ ਹਾਂ, ਇਹਦੇ ਵਿੱਚ ਜਿਹੜਾ ਮੈਂ ਅਠਾਈ ਮਈ ਦੋ ਹਜ਼ਾਰ ਪੱਚੀ ਨੂੰ ਇਹ ਆਪਣਾ ਡਾਇਰੈਕਟਰ ਦਾ ਪਦ ਗ੍ਰਹਿਣ ਕੀਤਾ, ਜੁਆਇਨ ਕੀਤਾ, ਉਹਦੇ ਵਿੱਚ ਮੈਂ ਆਪਣੇ ਸਾਡੇ ਨਾਲ ਸੀਨੀਅਰ ਆਫੀਸਰ ਚੰਡੀਗੜ੍ਹ ਵਿੱਚ ਹੈ, ਲਗਭਗ ਪੀਸੀਐਸ ਲੈਵਲ ਦੇ ਤਿੰਨ ਆਫੀਸਰ ਹੈ ਔਰ ਆਈਪੀਐਸ ਲੈਵਲ ਦੇ ਬੜੇ ਪ੍ਰਿੰਸੀਪਲ ਸੈਕਟਰੀ ਲੈਵਲ ਦੇ ਆਫੀਸਰ ਹੈ।
ਕੀ ਮਕਸਦ ਹੈ ਜੀ ਇਹਦਾ ਪ੍ਰੈਸ ਕਾਨਫਰੰਸ ਕਰਨ ਦਾ?
ਉਹਦੇ ਨਾਲ ਅਸੀਂ ਬਹਿ ਕੇ ਸਾਰਾ ਮਹਿਕਮੇ ਬਾਰੇ ਡਿਸਕਸ ਕੀਤਾ, ਜਾਣਕਾਰੀ ਲਈ। ਤੋ ਜੋ ਮੈਨੂੰ ਲੱਗਦਾ ਸੀ ਕਿ ਮੈਂ ਇਹ ਸ਼ਡਿਊਲ ਕਾਸਟ ਲੈਂਡ ਪ੍ਰਾਪਰਟੀ ਨਾਲ ਸੰਬੰਧਿਤ ਹੈ, ਤਾਂ ਉਹ ਗਰੀਬਾਂ ਨੂੰ ਇਹ ਮੈਂ ਲੋਕਾਂ ਨੂੰ ਘਰ ਦਊਂਗਾ, ਇੰਡਸਟਰੀ ਵਾਸਤੇ ਜਾਂ ਜ਼ਮੀਨ ਦੇਵਾਂਗੇ, ਜਾਂ ਉਹਨਾਂ ਨੂੰ ਅੱਗੇ ਵਧਣ ਵਾਸਤੇ ਬੜਾ ਅੱਛਾ ਮੌਕਾ ਮਿਲੇਗਾ, ਫਾਈਨਾਂਸ ਕਰਾਂਗੇ, ਪੈਸਾ ਦੇਵਾਂਗੇ, ਸਬਸਿਡੀ ਵਾਲੇ ਲੋਨ ਹੋਣਗੇ, ਲੋਕ ਉਹਨਾਂ ਆਪਣਾ ਕਾਰੋਬਾਰ ਕਰਨਗੇ। ਕਿਉਂਕਿ ਐਸ ਸੀ ਐਸ ਟੀ ਸਮਾਜ ਦੇ ਲੋਕ ਬਹੁਤ ਗਰੀਬ ਔਰ ਲਤਾੜ ਔਰ ਪਿਛੜੇ ਸਮਾਜ ਦੇ ਲੋਕ ਹੈ। ਕੋਈ ਵੱਡਾ ਉਹਨਾਂ ਕੋਲ ਸਿਫਾਰਸ਼ ਨਹੀਂ ਹੁੰਦੀ, ਕੋਈ ਜ਼ਿਆਦਾ ਪੈਸਾ ਨਹੀਂ ਹੁੰਦਾ, ਤਾਂ ਜਾਂ ਜਾਂ ਉਹਨਾਂ ਕੋਲ ਕੋਈ ਐਡੀ ਅਪਰੋਚ ਨਹੀਂ ਹੁੰਦੀ। ਤਾਂ ਮੈਨੂੰ ਲੱਗਦਾ ਸੀ ਕਿ ਮੈਂ ਬਹੁਤ ਵਧੀਆ ਕੰਮ ਕਰੂੰਗਾ, ਲੇਕਿਨ ਮੈਂ ਸਾਰਾ ਜਦੋਂ ਦੇਖਿਆ ਤਾਂ ਇਹਦਾ ਨਾਂ ਹੈ National Schedule Caste Finance Corporation. India India level ਦਾ ਇਹ ਮਹਿਕਮਾ ਹੈ ਔਰ ਸਟੇਟ, ਹਰ ਸਟੇਟ 'ਚ ਇਹਨਾਂ ਦਾ ਡਿਪਾਰਟਮੈਂਟ ਹੁੰਦਾ ਹੈ, ਸਟੇਟ ਨਾਲ ਮਿਲ ਕੇ ਚੱਲਦਾ ਹੈ। ਤਾਂ ਉਹਦੇ 'ਚ ਜਿਹੜੀ ਇੱਕ ਖਾਸ ਮੈਂ ਦੇਖੀ ਵੀ ਇੱਕ ਸਕੀਮ ਜਿਹੜੀ ਸੀ ਮੇਨ, ਜਿਹੜਾ ਫੰਡ ਆਉਂਦਾ ਸੀ ਸੈਂਟਰ ਤੋਂ, ਤਾਂ ਉਹ ਫੰਡ ਹੀ ਬੰਦ ਹੈ। ਉਹਨੂੰ ਉਣੰਜਾ ਇਕਵੰਜਾ ਕਹਿੰਦੇ ਆ। ਉਣੰਜਾ ਪਰਸੈਂਟ ਸੈਂਟਰ ਨੇ ਪੈਸਾ ਦੇਣਾ ਔਰ ਇਕਵੰਜਾ ਪਰਸੈਂਟ ਸਟੇਟ ਨੇ ਦੇਣਾ। ਉਹ ਪੈਸਾ ਫਿਰ ਅਗਾਂਹ ਲੋਕਾਂ ਨੂੰ ਤਕਸੀਮ ਕਰਨਾ ਹੈ, ਲੋਕਾਂ ਨੂੰ ਲੋਨ ਵੰਡਣੇ ਹੈ, ਤਾਂ ਉਹ ਸਕੀਮ ਹੀ ਬੰਦ ਹੈ, ਬਲੌਕ ਹੈ। ਦੋ ਹਜ਼ਾਰ ਸਤਾਰਾਂ, ਸੋਲਾਂ ਸਤਾਰਾਂ ਤੋਂ ਉਹ ਸਕੀਮ ਬੰਦ ਪਈ ਹੈ। ਤਾਂ ਮੈਂ ਆਪਣੇ ਆਫੀਸਰਾਂ ਨੂੰ ਪੁੱਛਿਆ ਵੀ ਤੁਸੀਂ ਕਿੱਦਾਂ ਕਰ ਰਹੇ ਹੋ? ਕਹਿੰਦੇ ਜੀ ਅਸੀਂ ਤਾਂ ਰਿਕਵਰੀ ਤੇ ਜੀ ਰਹੇ ਹਾਂ, ਅਸੀਂ ਰਿਕਵਰੀ ਲੈ ਕੇ ਉਹਦੇ ਨਾਲ ਹੀ ਜਿਹੜੀਆਂ ਦੂਜੀਆਂ ਸਕੀਮਾਂ 'ਚ ਪੈਸਾ ਦੇ ਰਹੇ ਹਾਂ, ਤਾਂ ਉਹਨਾਂ ਦੀ ਰਿਕਵਰੀ ਨਾਲ ਅਸੀਂ ਆਪਣਾ ਮਹਿਕਮਾ ਚਲਾ ਰਹੇ ਹਾਂ, ਔਰ ਰਿਕਵਰੀ 'ਚੋਂ ਤਨਖਾਹਾਂ ਅਸੀਂ ਲੈ ਰਹੇ ਹਾਂ। ਜਦ ਕਿ ਸਾਰੇ ਬਾਕੀ ਬੈਂਕਾਂ ਦੇ ਵਿੱਚ ਦੂਸਰੇ ਡਿਪਾਰਟਮੈਂਟ 'ਚ ਐਸਾ ਨਹੀਂ ਹੈ। ਕਿਸੇ ਵੀ ਫਾਈਨਾਂਸ ਵਾਲੇ ਡਿਪਾਰਟਮੈਂਟ ਸਰਕਾਰੀ 'ਚ ਇਸ ਤਰ੍ਹਾਂ ਨਹੀਂ ਹੈ ਜਿੱਦਾਂ ਇਸ ਮਹਿਕਮੇ 'ਚ ਹੈ। ਰਿਕਵਰੀ ਕਿਸੇ ਵੇਲੇ ਡੁੱਬ ਵੀ ਸਕਦੀ ਹੈ, ਪਰ ਆਪਾਂ ਮੁਲਾਜ਼ਮ ਦਾ ਕੀ ਕਸੂਰ ਹੈ? ਉਹਨੂੰ ਤਨਖਾਹ ਤਾਂ ਮਿਲਣੀ ਚਾਹੀਦੀ, ਉਹਦੇ ਬੱਚੇ ਆ ਯਾਰ। ਵੇਖੋ, ਬੰਦਾ ਪਹਿਲਾਂ ਆਪ ਖੁਸ਼ਹਾਲ ਹੋਏਗਾ ਤੇ ਕਿਸੇ ਨੂੰ ਕੁਝ ਦੇਵੇਗਾ। ਤਾਂ ਉਹ ਸਾਰਾ ਸਾਡਾ ਉਹਨਾਂ ਨਾਲ ਡਿਸਕਸ ਹੋਇਆ। ਮੈਂ ਕਿਹਾ ਮੈਂ ਚੜ੍ਹਦੀ ਕਲਾ ਚੋਂ ਆਇਆ, ਮੈਂ ਗੁਰੂ ਨਗਰੀ ਤੋਂ ਆਇਆ, ਅੰਮ੍ਰਿਤਸਰ ਤੋਂ, ਯਾਰ ਘਬਰਾਉਂਦੇ ਕਿਉਂ ਆ? ਚੜ੍ਹਦੀ ਕਲਾ 'ਚ ਰਹਿਣਾ, ਆਪਾਂ ਕੋਸ਼ਿਸ਼ ਕਰਦੇ ਹਾਂ।
ਅਸੀਂ ਆਪਣੇ ਸਾਰੇ ਸਟਾਫ ਨਾਲ ਮੀਟਿੰਗ ਕੀਤੀ, ਜਿਹੜੇ ਹੋਰ ਆਫੀਸਰਾਂ ਨੂੰ ਮਿਲੇ, ਆਈਪੀਐਸ ਅਫਸਰਾਂ ਨੂੰ, ਆਈਏਐਸ ਅਫਸਰਾਂ ਨੂੰ ਮਿਲੇ ਔਰ ਲਾਸਟ ਸਾਰਿਆਂ ਨੇ ਫਾਈਨਲ ਕੀਤਾ ਵੀ ਮੰਤਰੀ ਸਾਹਿਬ ਨੂੰ ਮਿਲੇ। ਤਾਂ ਮੈਂ ਮੰਤਰੀ ਜੀ ਨੂੰ ਮਿਲਿਆ, ਡਾਕਟਰ ਬਲਜੀਤ ਕੌਰ ਜੀ ਨੂੰ ਵੀ ਮਿਲ ਕੇ ਆਇਆ। ਅਸੀਂ ਸਾਰਾ ਡਿਸਕਸ ਕੀਤਾ, ਜਦ ਕਿ ਮੇਰਾ ਪੰਦਰਾਂ ਕੁ ਮਿੰਟ ਦਾ ਟਾਈਮ ਸੀ ਸੈਕਟਰੀਏਟ, ਲੇਕਿਨ ਮੈਂ ਸਵਾ ਘੰਟਾ ਮੈਨੂੰ ਮੰਤਰੀ ਨੇ ਟਾਈਮ ਦਿੱਤਾ, ਡਾਕਟਰ ਬਲਜੀਤ ਕੌਰ ਜੀ ਨੇ ਸਵਾ ਘੰਟਾ। ਬਾਹਰ ਰਸ਼ ਵੀ ਹੋ ਗਿਆ। ਮੈਂ ਕਿਹਾ ਜੀ ਭੈਣ ਜੀ, ਆਪਾਂ ਬਾਕੀ ਬਾਅਦ ਚ ਡਿਸਕਸ ਕਰ ਲਾਂਗੇ। ਅਸੀਂ ਪੰਜਾਬ ਗੌਰਮੈਂਟ ਦੇ ਆਪਣੀ ਸਰਕਾਰ ਦੇ ਅੰਦਰ ਪੂਰਾ ਧਿਆਨ ਚ ਲਿਆਤਾ, ਜਿਹਦੇ ਵਾਸਤੇ ਇੱਥੇ ਹੀ ਨੌਂ ਅਗਸਤ ਨੂੰ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਵੀ ਆਏ ਸੀ ਔਰ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੀ ਆਏ ਸੀ। ਮੈਂ ਉਹਨਾਂ ਨੂੰ ਬਾਈ ਹੈਂਡ ਲੈਟਰ ਡਾਕਟਰ ਸਾਹਿਬ ਨੇ ਤਿਆਰ ਕੀਤੀ ਸੀ, ਵਿੱਤ ਮੰਤਰੀ ਸਾਹਿਬ ਦੇ ਨਾਂ ਦੀ ਵੀ ਲੈਟਰ ਤਿਆਰ ਕੀਤੀ ਵੀ ਅਸੀਂ ਇਸ ਮਹਿਕਮੇ ਨੂੰ ਚਲਾਉਣ ਵਾਸਤੇ ਸਰ ਤੁਹਾਨੂੰ ਮਿਲਣਾ ਹੈ ਔਰ ਸੈਂਟਰ ਮਿਨਿਸਟਰ ਜਿਹੜਾ ਵੀ ਹੋਏਗਾ ਉਹਦੇ ਨਾਲ ਵੀ ਮਿਲਾਂਗੇ, ਤਾਂ ਕਿ ਪੂਰੇ ਦੇਸ਼ ਦੇ ਅੰਦਰ ਜਿਹੜੀ ਨੌਕਰੀ ਹੈ, ਜੌਬ ਹੈ ਨਾ, ਸਿਰਫ ਦੋ ਪਰਸੈਂਟ ਤੋਂ ਜ਼ਿਆਦਾ ਨਹੀਂ ਹੈ। ਉਹ ਜਿਹੜਾ ਵੀ ਲੋਕ ਕੰਮ ਕਰਦੇ ਆ, ਆਪਣਾ ਰੋਜ਼ਗਾਰ ਕਰਦੇ ਆ, ਬਿਜ਼ਨਸ ਕਰਦੇ ਆ, ਉਹਨਾਂ ਵਾਸਤੇ ਸਕੀਮਾਂ ਹੀ ਇਹ ਕੰਮ ਕਰਦੀ ਆ। ਇੰਡਸਟਰੀ ਰੋਟੀ ਦਿੰਦੀ ਹੈ, ਰੋਜ਼ਗਾਰ ਜਿਹੜਾ ਮਿਲਦਾ ਇਹ ਬਿਜ਼ਨਸ ਤੋਂ, ਕਾਰੋਬਾਰ ਤੋਂ ਮਿਲਦਾ ਹੈ। ਤੇ ਜਦੋਂ ਉਹੀ ਡਾਡਾ ਪੱਲੇ ਹੀ ਕੱਖ ਨਹੀਂ ਤੇ ਕਰੇਗਾ ਬੰਦਾ ਕੀ? ਤਾਂ ਇਸ ਕਰਕੇ ਹੁਣ ਜਿਹੜਾ ਮਹਿਕਮਾ ਚੱਲ ਰਿਹਾ ਸਾਡਾ, ਉਹ ਇਸ ਤਰ੍ਹਾਂ ਚੱਲ ਰਿਹਾ ਹੈ। ਮੈਂ ਸੀਐਮ ਸਾਹਿਬ ਨੂੰ ਮਿਲਾਂਗਾ, ਮੇਰੀ ਉਹਨਾਂ ਕੋਲ ਅਪਾਇੰਟਮੈਂਟ ਦੀ ਲੈਟਰ ਪਈ ਹੈ। ਅਰਵਿੰਦ ਕੇਜਰੀਵਾਲ ਸਾਡੇ ਮੁਖੀਆ ਸਾਹਿਬ ਨੂੰ ਮਿਲਾਂਗਾ, ਉਹਨਾਂ ਕੋਲ ਵੀ ਮੇਰੀ ਅਪਾਇੰਟਮੈਂਟ ਦੀ ਲੈਟਰ ਪਈ ਹੈ, ਮੈਂ ਦਿੱਤੀ ਉਹਨਾਂ ਨੂੰ। ਮਿਨਿਸਟਰ ਨੂੰ ਮੈਂ ਮਿਲ ਲਿਆ, ਵਿੱਤ ਮੰਤਰੀ ਸਾਹਿਬ ਨੂੰ ਮਿਲਾਂਗਾ, ਚੀਮਾ ਸਾਹਿਬ ਨੂੰ ਔਰ ਸੈਂਟਰ ਮਿਨਿਸਟਰ ਨੂੰ ਮਿਲਾਂਗਾ, ਔਰ ਤਾਂ ਕਿ ਇਸ ਮਹਿਕਮੇ ਨੂੰ ਚਲਾਇਆ ਜਾ ਸਕੇ। ਫਿਰ ਵੀ ਮੈਂ ਕਹਿੰਦਾ ਕਿ ਸ਼ਾਬਾਸ਼ ਆ ਮੇਰੇ ਮਹਿਕਮੇ ਦੇ ਆਫੀਸਰਾਂ ਦੀ ਔਰ ਸਾਡੇ ਮੰਤਰੀ ਸਾਹਿਬਾਨ ਡਾਕਟਰ ਬਲਜੀਤ ਕੌਰ ਦੀ। ਤਾਂ ਅਸੀਂ ਇੱਕ ਵਿਆਜ ਤੇ ਪੈਸਾ ਲੈ ਰਹੇ ਹਾਂ, ਵਿਆਜ ਤੇ ਪੈਸਾ ਲੈ ਕੇ ਤਿੰਨ ਪਰਸੈਂਟ ਅਸੀਂ ਲੈ ਕੇ ਛੇ ਪਰਸੈਂਟ ਜਾਂ ਚਾਰ ਪਰਸੈਂਟ ਤੇ ਗਾਂਹ ਲੋਕਾਂ ਨੂੰ ਲੋਨ ਵੰਡੀ ਜਾਣ ਤਾਂ ਕਿ ਮਹਿਕਮਾ ਚੱਲਦਾ ਰਹੇ। ਦੇਖੋ, ਮੈਂ ਮੈਂ ਇਸ ਮਹਿਕਮੇ 'ਚ ਗਿਆ, ਮੈਨੂੰ ਮੇਰੀ ਸਰਕਾਰ ਨੇ ਭੇਜਿਆ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭੇਜਿਆ। ਤੋ ਜਿਸ ਘਰ ਦਾ ਜਿਸ ਘਰ 'ਚ ਰਹਿਣਾ ਉਹਦੀ ਸੁੱਖ ਮਨਾਉਣੀ ਹੈ। ਕਹਿੰਦੇ ਜਿਸ ਗਾਣਾ ਨਾ, ਜਿਸ ਮੁਲਕ ਦਾ ਖਾਈਏ ਉਹਦੇ ਕਦੀ ਬੁਰਾ ਨਹੀਂ ਮੰਗੀਦਾ। ਤਾਂ ਮੈਂ ਇਸ ਮਹਿਕਮੇ ਦਾ ਡਾਇਰੈਕਟਰ ਹਾਂ, ਤਾਂ ਮੈਂ ਇਹਦੀ ਸੁੱਖ ਮੰਗ ਰਿਹਾ। ਇਹਦੇ ਵਾਸਤੇ ਮੈਂ ਆਪ ਜੀ ਦਾ ਵੀ ਚਲੋ ਆਪਾਂ ਤੁਹਾਡੇ ਨਾਲ ਰੂਬਰੂ ਵੀ ਹੋਏ ਹਾਂ। ਤਾਂ ਇਹ ਜਿਹੜੀਆਂ ਸਕੀਮਾਂ ਸਾਡੇ ਕੋਲ ਇਹ ਤਾਂ ਹੋ ਸਕਦੀਆਂ, ਲੈਂਡ ਮਤਲਬ ਕਿ ਆਪਾਂ ਲੋਕਾਂ ਨੂੰ ਘਰ ਦੇਣਾ, ਕਾਰੋਬਾਰ ਵਾਸਤੇ ਜ਼ਮੀਨ ਦੇਣੀ ਹੈ, ਪੱਲੇ ਕੱਖ ਨਹੀਂ ਹੈਗਾ। ਸੈਂਟਰ ਨੇ ਬੰਦ ਕੀਤਾ, ਸਟੇਟ ਕਿਆ ਕਰੇਗਾ? ਅਸੀਂ ਤਾਂ ਉਣੰਜਾ ਦੇਣਗੇ ਤੇ ਇਕਵੰਜਾ ਪਾਵਾਂਗੇ ਨਾ ਮਾਨ ਸਾਹਿਬ ਦਾ। ਜਿਹੜਾ ਸਬਸਿਡੀ ਵਾਲੇ ਲੋਨ, ਸਬਸਿਡੀ ਆ ਹੀ ਨਹੀਂ ਰਹੀ, ਸੈਂਟਰ ਤੋਂ ਪੈਸਾ ਨਹੀਂ ਆਇਆ, ਸਬਸਿਡੀ ਕਿੱਥੋਂ ਆ ਜਾਏਗੀ? ਤੇ ਇਸ ਕਰਕੇ ਆਪ ਜੀ ਦੇ ਮਾਧਿਅਮ ਤੋਂ ਮੈਂ ਇਹ ਸੈਂਟਰ ਗਵਰਨਮੈਂਟ ਨੂੰ ਵੀ ਕਹੂੰਗਾ ਵੀ ਥੋੜ੍ਹਾ ਧਿਆਨ ਦਿਓ, ਬਹੁਤ ਹੋ ਗਿਆ। ਅੱਗੇ ਪੰਜਾਬ ਦਾ ਤੁਸੀਂ ਬੇੜਾ ਗਰਕ, ਪੰਜਾਬ ਨੂੰ ਦੇਖਦੇ ਹੀ ਮਾੜੀ ਨਹੀਂ ਕਰਨਾ। ਤੋ ਜਿੱਥੇ ਇਹ ਸਾਰੇ ਇਹ ਚਾਹੇ ਅਨੁਸੂਚਿਤ ਜਾਤੀ, ਅਨੁਸੂਚਿਤ ਜਨਜਾਤੀ ਨਾਲ ਸੰਬੰਧਿਤ ਮਹਿਕਮਾ ਇਹ ਮਾਮਲਾ ਹੈ, ਲੇਕਿਨ ਫਿਰ ਵੀ ਪੰਜਾਬੀ ਦਾ ਹੈ ਨਾ ਆਪਾਂ ਸਾਰੇ। ਤੋ ਅੱਜ ਆਪ ਜੀ ਨਾਲ ਰੂਬਰੂ ਹੋਣ ਦਾ ਮੇਰਾ ਇਹੀ ਮਕਸਦ ਹੈ, ਇਹੀ ਮੇਰਾ ਕਾਰਨ ਸੀ।
ਤੁਹਾਡੇ ਵੱਲੋਂ ਪਹਿਲ ਦੇ ਆਧਾਰ 'ਤੇ ਕਿਹੜੇ ਕਿਹੜੇ ਕੰਮ ਕੀਤੇ ਜਾਣਗੇ ਜਿਹੜਾ ਤੁਹਾਨੂੰ ਤੁਹਾਨੂੰ
ਮੇਰੇ ਵੱਲੋਂ ਪਹਿਲ ਦੇ ਆਧਾਰ ਤੇ ਪੈਸਾ ਆ ਜਾਏ ਤਾਂ ਮੈਂ ਜਿਹੜੇ ਮੈਂ ਮੰਤਰੀ ਮੈਡਮ ਨਾਲ ਮੀਟਿੰਗ ਮੀਟਿੰਗ ਕੀਤੀ ਸੀ ਔਰ ਆਈ ਪੀ I S ਅਫਸਰਾਂ ਨੇ ਵੀ ਕੀਤੀ ਸੀ, ਬਸ ਜਿਹੜਾ ਲੋਨ ਆ ਨਾ, ਮਤਲਬ ਕਿ ਸਬਸਿਡੀ ਵਾਲਾ ਇੱਕ ਲੋਨ ਆ, ਸਪਾਂਸਰ ਕੇਸ ਕਹਿੰਦੇ, ਬੈਂਕ 'ਚ ਜਾਂਦਾ ਹੈ, ਉਹ 'ਚ ਪੰਜਾਹ ਪਰਸੈਂਟ ਲੱਖ ਰੁਪਏ ਦਾ ਲੋਨ ਪੰਜਾਹ ਹਜ਼ਾਰ ਮਾਫ ਆ, ਤਿੰਨ ਲੱਖ ਤੱਕ ਸਾਡੀ, ਅਸੀਂ ਤਿੰਨ ਲੱਖ ਤੱਕ ਸਪਾਂਸਰ ਕਰ ਸਕਦੇ ਹਾਂ। ਤਾਂ ਅਸੀਂ ਉਹਨੂੰ ਉਹਦੇ ਉਹਦੇ 'ਚ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਵੰਡਣ ਦੀ ਕੋਸ਼ਿਸ਼ ਕਰਾਂਗੇ। ਔਰ ਜਿਹੜਾ ਜਿਹੜਾ ਸਾਡੇ ਕੋਲ ਪੰਜ ਲੱਖ ਦਾ, ਛੇ ਲੱਖ ਦਾ ਜਾਂ ਵੱਡਾ ਲੋਨ ਹੈ, ਅਸੀਂ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਪੜਚੋਲ ਕਰਕੇ, ਐਪਲੀਕੇਸ਼ਨਾਂ ਲੈ ਕੇ ਜ਼ਿਆਦਾ ਤੋਂ ਜ਼ਿਆਦਾ ਵੰਡਾਂਗੇ, ਤਾਂ ਕਿ ਪੰਜਾਬ ਦੇ ਲੋਕ, ਇਹ ਗਰੀਬ ਲਤਾੜੇ ਸਮਾਜ ਦੇ ਪਛਾੜੇ ਹੋਏ ਲੋਕ ਆਪਣੇ ਪੈਰਾਂ ਤੇ ਖੜੇ ਹੋ ਸਕਣ। ਪ੍ਰਾਇਓਰਟੀ ਤੇ ਇਸ ਕੰਮ ਕੰਮ ਨੂੰ ਕਰਾਂਗੇ। ਇਸ ਇਹ ਮੇਰੀ ਸਭ ਤੋਂ ਵੱਡੀ ਪਹਿਲ ਰਹੇਗੀ।
ਤੁਸੀਂ ਜੋਬ ਦੀ ਗੱਲ ਕੀਤੀ ਹੈ, ਬੇਰੁਜ਼ਗਾਰੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਤੁਸੀਂ ਕਿਸ ਤਰ੍ਹਾਂ ਜੋਬ ਦਾ ਰੋਲ
ਦੇਖੋ, ਉਹ ਜਿਹੜੀ ਜੌਬ ਹੁੰਦੀ ਹੈ ਸਰਕਾਰੀ, ਮੈਂ ਤੁਹਾਨੂੰ ਦੱਸਿਆ ਵੀ ਉਹ ਦੋ ਪਰਸੈਂਟ ਜਾਂ ਤਿੰਨ ਪਰਸੈਂਟ ਹੁੰਦੀ ਹੈ। ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਇਹ ਦਸ ਮਾਰਚ ਨੂੰ ਸਾਡਾ ਦੋ ਹਜ਼ਾਰ ਬਾਈ ਨੂੰ ਰਿਜ਼ਲਟ ਆਇਆ ਸੀ, ਸੋਲਾਂ ਮਾਰਚ ਨੂੰ ਸੀਐਮ ਸਾਹਿਬ ਨੇ ਸਹੁੰ ਚੁੱਕੀ ਹੈ, ਤਾਂ ਸੋਲਾਂ ਮਾਰਚ ਤੋਂ ਕੱਢ ਕੇ ਦੇਖ ਲਓ, ਮੇਰੇ ਖਿਆਲ ਸੱਠ ਸੱਠ ਹਜ਼ਾਰ, ਪੰਜਾਹ ਤੋਂ ਸੱਠ ਹਜ਼ਾਰ ਨੌਕਰੀ ਸਾਡੀ ਸਰਕਾਰ ਨੇ ਦਿੱਤੀ ਹੈ। ਪਿਛਲੇ ਸਰਕਾਰਾਂ ਨੇ ਨੌਕਰੀਆਂ ਨਹੀਂ ਮਿਲੀਆਂ। ਪਿਛਲੀਆਂ ਸਰਕਾਰਾਂ ਦੇ ਸੀਐਮ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਸੀ ਆਉਂਦੇ, ਉਹਨਾਂ ਦੇ ਐਮਐਲਏ ਮੰਤਰੀ ਨਹੀਂ ਮਿਲ ਸਕਦੇ। ਸਾਡਾ ਸੀਐਮ ਨੂੰ ਰੋਜ਼ ਤੁਸੀਂ ਦੇਖਦੇ ਹੋ। ਮਾਨ ਸਾਹਿਬ ਲਗਾਤਾਰ ਨਾਲ ਹੈ ਔਰ ਪੂਰੀ ਦੀ ਪੂਰੀ ਪਾਰਟੀ ਲੱਗੀ ਹੋਈ ਹੈ। ਅਰਵਿੰਦ ਜੀ ਖੁਦ ਦੇਖ ਰਿਹਾ ਹੈ, ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਸਾਡੇ ਅਮਨ ਅਰੋੜਾ ਜੀ, ਸਭ ਕਾਰਜਕਰਤਾ, ਸਭ ਵਲੰਟੀਅਰ ਸਰਕਾਰ ਦਾ ਸਹਿਯੋਗ ਕਰਕੇ ਅਸੀਂ ਲੋਕਾਂ ਦੇ ਨਾਲ ਖੜੇ ਆ ਔਰ ਬਿਲਕੁਲ ਖੜੇ ਆ। ਤੇ ਇਸ ਕਰਕੇ ਨੌਕਰੀ ਜਿਹੜੀ ਹੈ, ਉਹ ਜਿੰਨੀ ਨੌਕਰੀ ਬਣਦੀ ਸੀ ਅਸੀਂ ਨਾਲ ਦੇ ਨਾਲ ਦੇਈ ਜਾ ਰਹੇ ਹਾਂ। ਬੈਕਲੌਗ ਬਿਲਕੁਲ ਨਹੀਂ ਹੈਗਾ। ਸਾਰਾ ਬੈਕਲੌਗ ਨਾਲ ਜਿੰਨੀਆਂ ਜੌਬ ਨਿਕਲਦੀਆਂ, ਕਿਸੇ ਦੇ ਪੰਜ ਨਿਕਲਦੀਆਂ, ਕਿਸੇ ਦੇ ਦਸ ਨਿਕਲਦੀਆਂ, ਮਾਨ ਸਾਹਿਬ ਨਾਲ ਦੇ ਨਾਲ ਲਿਸਟ ਮੰਗਾ ਕੇ ਭਰੀ ਜਾ ਰਹੇ ਆ। ਤਾਂ ਇਸ ਕਰਕੇ ਨੌਕਰੀ ਵੀ ਦੇ ਰਹੇ ਆ ਔਰ ਸਾਡੇ ਕੋਲ ਅਸੀਂ ਰੋਜ਼ਗਾਰ ਵੀ ਤੁਹਾਨੂੰ ਇਹ ਵੀ ਦੇਣਾ, ਕਾਰੋਬਾਰ ਵੀ ਦੇਣਾ।